ਜੀ ਸਰ ਹਾਂਜੀ ਜੀ ਸਰ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਕੋਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਮੁਸਤੈਦੀ ਨਾਲ ਜਿਹੜੀ ਵਿਜਲ ਬਾਜ ਅੱਖ ਨਾਲ ਅਸੀਂ ਬਿਲਕੁਲ ਅੰਮ੍ਰਿਤਸਰ ਦੇ ਹੱਥੀਂ ਪੁਲਿਸ ਕੰਮ ਕਰ ਰਹੀ ਹੈ ਇੱਕ ਮੈਂ ਤੁਹਾਨੂੰ ਚੀਜ਼ ਦੱਸਣੀ ਚਾਹੁੰਦਾ ਕਿ ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਸਰਕਾਰ ਵੱਲੋਂ ਬਣਾਈਆਂ ਗਈਆਂ ਨੇ ਇੱਕ ਬਹੁਤ ਵਧੀਆ ਪਹਿਲ ਕਦਮੀ ਕਰਦੇ ਆ ਹੋਏ ਆ ਜਿਹੜੇ ਲੋਕਾਂ ਦੀ ਇਨਫੋਰਮੇਸ਼ਨ ਆਪਾਂ ਜਿਹੜੀ ਦਿੰਦੇ ਨੇ ਸਾਡੇ ਨਾਲ ਪੁਲਿਸ ਨਾਲ ਸਾਂਝੀ ਕਰਦੇ ਨੇ ਉਸੇ ਲੜੀ ਚ ਇੱਕ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਇੱਕ VDC ਮੈਂਬਰ ਵੱਲੋਂ ਕਿ ਪਿੰਡ ਕੋਨੇਵਾਲ ਥਾਣਾ ਰਮਦਾਸ ਉਹਦੇ ਨੇੜੇ ਇੱਕ ਸ਼ੱਕੀ ਬੈਗ ਪਿਆ ਹੈ ਸਾਡੀ ਜਿਹੜੀ ਪੁਲਿਸ ਮੁਸਤੈਦੀ ਨਾਲ ਉੱਥੇ ਖੜੀ ਸੀਗੀ ਨੇੜੇ ਹੀ ਇਮੀਡੀਏਟਲੀ ਅਸੀਂ ਰਸ ਕੀਤਾ ਉੱਥੇ ਜਦੋਂ ਬੈਗ ਨੂੰ ਅਸੀਂ ਓਪਨ ਕੀਤਾ ਸਾਨੂੰ ਕਾਫੀ ਵੱਡੀ ਭਾਰੀ ਮਾਤਰਾ ਵਿੱਚ ਸੋਫਿਸਟੀਕੇਟਿਡ ਵੈਪਨਸ ਮਿਲੇ ਨੇ ਜਿਹਦੇ ਵਿੱਚੋਂ 2 AK ਸੀਰੀਜ਼ ਦੀ ਸੋਫਿਸਟੀਕੇਟਿਡ ਵੈਪਨਸ ਨੇ ਉਹਦੇ ਨਾਲ 8 ਮੈਗਜ਼ੀਨ ਨੇ ਇਹਦੇ ਨਾਲ ਨਾਲ ਇੱਕ 30 ਬੋਰ ਦੀ ਪਿਸਤਲ ਵੀ ਹੈ ਤੇ ਇਹਦੇ ਨਾਲ ਵੀ 2 2 ਮੈਗਜ਼ੀਨ ਨੇ ਇਹ ਜਿਹੜੇ 7.62 ਦੇ ਰਾਉਂਡਸ ਨੇ ਜਿਹੜੇ AK ਸੀਰੀਜ਼ ਦੀ ਰਾਈਫਲ ਚ ਪੈਂਦੇ ਨੇ 245 ਰਾਉਂਡ ਜਿਹੜੇ ਨੇ ਅਮੂਨੀਸ਼ਨ ਦੇ ਉਹਦੇ ਚ ਸੌਲਟ ਵਾਸਤੇ ਜਿਹੜੇ ਸੀਗੇ ਯੂਜ਼ ਹੋਣੇ ਉਹ ਰਿਕਵਰ ਹੋਏ ਨੇ ਤੇ 50 ਰੌਣ ਜਿਹੜੇ ਪੁਆਇੰਟ 30 ਬੋਰ ਦੀ ਜਿਹੜੀ ਪਿਸਟਲ ਹੈਗੀ ਆ ਸਟਾਰ ਮਾਰਕ ਦਾ ਉਹ ਵੀ ਸਾਨੂੰ ਰਿਕਵਰ ਹੋਏ ਨੇ ਮੈਂ ਤੁਹਾਨੂੰ ਦੱਸ ਦੇਣਾ ਚਾਹਨਾ ਹੈ ਕਿ ਇਹ ਜਿਹੜੀ ਮੁਸਤੈਦੀ ਨਾਲ ਪੁਲਿਸ ਅਤੇ ਜਿਹੜੀ ਮੁਸਤੈਦੀ ਨਾਲ ਜਿਹੜੇ VDC ਮੈਂਬਰਸ ਜਿਹੜੇ ਕੰਮ ਕਰ ਰਹੇ ਨੇ ਇਹ ਕਮਿਊਨਿਟੀ ਪੁਲਿਸਿੰਗ ਦਾ ਇੱਕ ਬਹੁਤ ਹੀ ਵਧੀਆ ਐਗਜ਼ੈਂਪਲ ਹੈ ਤੇ ਅੱਗੇ ਵੀ ਜਿਹੜੀ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਹੈ ਉਹ ਇਦਾਂ ਹੀ ਲੋਕਾਂ ਦੇ ਨਾਲ ਰਲ ਕੇ ਇਹ ਜਿਹੜੀ ISI ਵੱਲੋਂ ਪਾਕਿਸਤਾਨ ਵੱਲੋਂ ਗੰਦੀਆਂ ਸਾਜ਼ਿਸ਼ਾਂ ਨੇ ਇਹ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀਆਂ ਸਾਡੇ ਜ਼ਿਲ੍ਹੇ ਦਾ ਮਾਹੌਲ ਖਰਾਬ ਕਰਨ ਦੀਆਂ ਇਹ ਸਾਜ਼ਿਸ਼ਾਂ ਨੂੰ ਪੰਜਾਬ ਹਮੇਸ਼ਾ ਡਟ ਕੇ ਲੜਦਾ ਰਿਹਾ ਤੇ ਅੱਗੇ ਵੀ ਇਹ ਜਿਹੜੀ ਹੈਗੀ ਹੈ ਸਮੱਸਿਆ ਸਾਨੂੰ ਆਉਂਦੀ ਹੈ ਇਹਨੂੰ ਵੀ ਨਜਿੱਠਾਂਗੇ ਪੂਰ ਜ਼ੋਰ ਨਾਲ ਨਜਿੱਠਾਂਗੇ ਸਰ ਬਾਰਡਰ ਤੇ ਲੱਗੇ ਪਿੰਡਾਂ ਡਰੋਨ ਦੇ ذریعے ਲੱਗਦਾ ਕਿ ਪਾਕਿਸਤਾਨ ਤੋਂ ਆ ਰਹੇ ਸਾਰੇ ਇਹ ਜੀ ਵਿਸ਼ਾ ਅਸੀਂ ਇਹ ਪ੍ਰੋਪਰਲੀ ਥੋਰੋਲੀ ਇਨਵੈਸਟੀਗੇਟ ਕਰਾਂਗੇ ਇਹ ਰਿਵਰਾਈਨ ਏਰੀਆ ਸੀਗਾ ਜਿਹਦੇ ਨੇੜੇ ਇਹ ਬ੍ਰਾਂਧ ਹੋਈ ਹੈ ਏ ਅਸੀਂ ਬਿਲਕੁਲ ਪ੍ਰੋਪਰਲੀ ਉੱਥੇ ਜਿਹੜੀ ਸਾਡੀ ਟੈਕਨੀਕਲ ਤੇ ਜਿਹੜੀ ਹਿਊਮਨ ਇੰਟੈਲੀਜੈਂਸ ਨੂੰ ਸੈੱਟ ਕਰਕੇ ਫਿਟ ਕਰਕੇ ਕਿਸ ਤਰੀਕੇ ਨਾਲ ਇਹ ਜਿਹੜੀ ਉੱਥੇ ਕੈਸ਼ ਪਹੁੰਚਿਆ ਵੈਪਨਸ ਦਾ ਇਹ ਸਾਰਾ ਅਸੀਂ ਪ੍ਰੋਪਰਲੀ ਥੋਰੋ ਇਨਵੈਸਟੀਗੇਟ ਕਰਕੇ ਤੁਹਾਨੂੰ ਦੱਸਾਂਗੇ ਇਹ ਬੈਗ ਕਿੱਥੇ ਗਿਆ ਸੀ ਕੋਲੇ ਵਾਲਾ ਇੱਕ ਰਿਵਰਾਈਨ ਏਰੀਆ ਦੇ ਨਾਲ ਬਿਲਕੁਲ ਉੱਥੇ ਜਿਹੜਾ ਸੀਗਾ ਇਹ ਬੈਗ ਗਿਆ ਸੀਗਾ ਤੇ ਉਤੋਂ ਅਸੀਂ ਰਿਕਵਰ ਕੀਤਾ ਠੀਕ ਹੈ ਸ਼ਾਮ ਦੀ ਗੱਲ ਹੈ ਕੱਲ ਸਵੇਰ ਦੀ ਹੈ ਅੱਛਾ ਸ਼ਾਮ ਦੀ ਗੱਲ ਹੈ ਜੀ ਸਰ ਕੀਤਾ ਜਾ ਰਿਹਾ ਸਰ ਉਸ ਤੋਂ ਬਾਅਦ ਉਸ ਇਲਾਕੇ ਦੇ ਵਿੱਚ ਕੋਈ ਸ਼ੱਕੀ ਵਿਅਕਤੀ ਨਜ਼ਰ ਆਇਆ ਹੋਵੇ ਬਿਲਕੁਲ ਕੀਤਾ ਜਾ ਰਿਹਾ ਹੈ ਜੀ ਆਸੇ ਪਾਸੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਆਪਾਂ ਪੁੱਛਗਿੱਛ ਕਰ ਰਹੇ ਹਾਂ ਜਿਹੜੇ ਸਾਡੇ VDC ਮੈਂਬਰਸ ਨੇ ਉੱਥੇ ਦੇ ਨੇੜੇ ਦੇ ਉਹਨਾਂ ਨੂੰ ਵੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਪ੍ਰੋਪਰਲੀ ਥੋਰੋਲੀ ਇਹਦੇ ਜਿਹੜੇ ਸਾਰੇ ਪਹਿਲੂ ਨੇ ਇਹ ਜਿਹੜੇ ਅਸੀਂ ਨਜਿੱਠਣ ਦੀ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਉਸੇ ਵਿੱਚ ਸਰ CCTV ਕੈਮਰਾਜ਼ ਵਗੈਰਾ ਹੈ ਨਹੀਂ ਜਿਸ ਪਾਰਟਿਕੂਲਰ ਏਰੀਆ ਤੇ ਬੈਗ ਮਲੇ ਹੋਤੇ ਨਹੀਂ ਸੀਗਾ ਬਟ ਉਹਦੇ ਨੇੜੇ ਜਿਹੜੇ ਵੀ ਸੀਗੇ CCTV ਕੈਮਰਾ ਸਾਡੀਆਂ ਟੀਮਸ ਉੱਥੇ ਬਿਲਕੁਲ ਅਸੀਂ ਡਿਪਲॉय ਕਰਤੀ ਹੈ ਇਹ ਸਾਰੀ ਅਸੀਂ ਇਨਫੋਰਮੇਸ਼ਨ ਹੈਗੀ ਹੈ ਅਸੀਂ ਤੇ ਤੁਹਾਡੇ ਨਾਲ ਬਾਕੀ ਸਰ ਜੀਵੇਂ ਲਗਾਤਾਰ ਤੁਸੀਂ ਤੁਸੀਂ ਗ੍ਰੇਡ ਵੀ ਕਮੈਂਟ ਕੀਤਾ ਦੀ ਅਜ ਨਾਲਾ ਖੇਤਰ ਦੇ ਵਿੱਚ ਆਡੀਐਕਸ ਵੀ ਇੱਕ ਰੋਬੋਟ ਲਾਂਚਰ ਵੀ ਦਿਵਾਲੀ ਵਾਲੇ ਦਿਨ ਮਿਲਿਆ ਤਾਂ ਇਹ ਕਿਸ ਤਰ੍ਹਾਂ ਤੁਸੀਂ ਇਹ ਪੈਟਰਨ ਨੂੰ ਕਿਵੇਂ ਡਿਟੇਫਾਈ ਕਰਦੇ ਹੋ ਇਸ ਦੇ ਪਿੱਛੇ ਕੀ ਲੱਗਦਾ ਤੁਹਾਨੂੰ ਇਹ ਦੇ ਪਿੱਛੇ ਜੀ ਪੰਜਾਬ ਨਾ ਕੇਵਲ ਇੱਕ ਜਿਹੜੀ ਹੈਗੀ ਹੈ ਇੰਟਰਨਲ ਇਸ਼ੂ ਨਹੀਂ ਹੈਗਾ ਸਾਡਾ ਇੱਕ ਪੂਰੀ ਦੀ ਪੂਰੀ ਸਟੇਟ ਨਾਲ ਪੰਜਾਬ ਇੱਕ ਲੜਾਈ ਇੱਕ جنگ ਲੜ ਰਿਹਾ ਹੈ ਆਈਐਸਆਈ ਬਹੁਤ ਹੀ ਧੀਰ ਤੋਂ ਕੁਛ ਨਾ ਕੁਛ ਸ਼ਰਾਰਤਾਂ ਕਰਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਸਾਡੇ ਸਮਾਜ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਬਟ ਪੰਜਾਬ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਪੂਰੀ ਡਰੇਡ ਨਿਸ਼ਚੈ ਨਾਲ ਇਹ ਜਿਹੜੀ ਮੁਸੀਬਤ ਹੈ ਇਹ ਜਿਹੜੀ ਸਾਡੇ ਤੇ ਆ ਰਹੀ ਹੈ ਇਹਦੇ ਨਾਲ ਅਸੀਂ ਬਿਲਕੁਲ ਲੋਕਾਂ ਦੇ ਸਹਿਯੋਗ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਹ ਪ੍ਰੋਬਲਮ ਦਾ ਜਿਹੜਾ ਹੱਲ ਲਬਰੀ ਸਰ ਜਿਵੇਂ ਟਾਪ ਲੈਵਲ ਦੇ ਉੱਤੇ ਜਿਸ ਤਰ੍ਹਾਂ ਤੁਹਾਡੀਆਂ ਟੀਮਾਂ ਲੱਗੀਆਂ ਇਹ ਤੁਸੀਂ ਸਾਰੇ ਵਿਪਨਲ بڑے ਔਰ 프ਰੰਟ ਤੇ ਤੁਸੀਂ ਉਹ ਮਸਰੂਲ ਪੁਲਿਸ ਦੇ ਇਹੋ ਪੰਜ ਥਾਣੇ ਜਿਹੜੇ ਮਸਰੂਲ ਦੇ ਹੁੰਦੇ ਤਾਂ ਸੀਨੀਅਰ ਲੈਵਲ ਤੇ ਉਸ ਲੈਵਲ ਤੇ ਤੁਹਾਡੀ ਜਿਹੜੀ ਟੀਮ ਹੈ ਉਹ ਅਲਰਟ ਹੈ ਉਸ ਲੈਵਲ ਦੀ ਡਿਪਲॉयਮੈਂਟ ਹੁੰਦੀ ਹੈ ਨਤੀਜੇ ਤੇ ਭੰਗ ਸਾਹਮਣੇ ਹੈ ਬਟ ਕਈ ਵਾਰੀ ਕਈ ਪੁਆਇੰਟ ਮਿਸ ਹੋ ਜਾਂਦੇ ਕਿ ਕਿ ਤਾ ਉਹ ਹੋਰ ਨਿਕਲ ਜੇ ਉਸ ਲੈਵਲ ਤੇ ਤੁਹਾਡੀ ਟੀਮਾਂ ਤਿਆਰ ਪਰ ਤਿਆਰ ਨਹੀਂ ਜੀ ਜੀ ਬਿਲਕੁਲ ਜੀ ਪੰਜਾਬ ਪੁਲਿਸ ਦੇ ਨਾਲ ਨਾਲ ਜਿਹੜੀਆਂ ਸੈਂਟਰਲ ਏਜੰਸੀਜ਼ ਹਨ ਅਸੀਂ ਇੱਕ ਜਿਹੜੀ ਬਿਲਕੁਲ ਇਹ ਅਸੀਂ नेशनेल इंटीग्रेशन ਤੇ ਨੈਸ਼ਨਲ ਸਿਕਿਉਰਿਟੀ ਲਈ ਕੰਮ ਕਰ ਰਹੇ ਹਾਂ ਇੱਕ ਸਾਰੀ ਅਸੀਂ ਟੀਮ ਹੈ ਜਿਹੜੀ ਇਹ ਪਾਕਿਸਤਾਨ ਦੀ ਜਿਹੜੀ ਪ੍ਰੌਕਸੀ ਵਾਰ ਹੈ ਇਹਦੇ ਨਾਲ ਇਹਦੇ ਅਗੇਂਸਟ ਅਸੀਂ ਇਹ جنگ ਲੜ ਰਹੇ ਹਾਂ ਤੇ ਅਸੀਂ ਹਮੇਸ਼ਾ ਇਹ ਜਿਹੜੇ جنگ 'ਚ ਹਮੇਸ਼ਾ ਉੱਤੇ ਅਵਲੀ ਰਹਾਂਗੇ ਠੀਕ ਹੈ ਜੀ ਹਾਂਜੀ ਠੀਕ ਹੈ ਦੋ AK ਸੀਰੀਜ਼ ਦੀਆਂ ਸਫਿਸਟੀਕੇਟਿਡ ਵੈਪਨਸ ਨੇ ਅੱਠ ਮੈਗਜ਼ੀਨ ਨੇ 1.34 ਦੀ ਸਟਾਰ ਪਿਸਟਲ ਹੈ ਦੋ ਮੈਗਜ਼ੀਨ ਉਹਦੀਆਂ ਨੇ 245 ਰਾਉਂਡ ਜਿਹੜੀ ਹੈਗੀ ਹੈ AK ਸੀਰੀਜ਼ ਦੇ ਨੇ 7.62 ਐਮਐਨ ਦੇ ਤੇ 50 ਰਾਉਂਡ ਜਿਹੜੇ ਹੈਗੇ ਨੇ ਉਹ ਸਾਡੇ ਉਹਨੇ ਜਿਹੜੇ 0.34 ਦੀ ਪਿਸਟਲ ਠੀਕ ਸਰ ਠੀਕ ਹੈ ਨੇ ਜਿਹੜੇ